ਤਿਉਹਾਰਾਂ ਦੇ ਸੀਜ਼ਨ ਵਿੱਚ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਹੋਈਆਂ ਸਸਤੀਆਂ। ਡੇਅਰੀ ਉਤਪਾਦਾਂ ਦੇ ਨਾਲ ਸਮਾਰਟਫੋਨ ਤੇ ਇਲੈਕਟ੍ਰੋਨਿਕਸ ਉਪਕਰਨ ਮਿਲਣਗੇ ਸਸਤੇ। ਅੱਜ ਤੋਂ ਨਵੀਆਂ GST ਦਰਾਂ ਲਾਗੂ ਹੋ ਰਹੀਆਂ ਹਨ, ਜਿਸ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਕੱਪੜੇ, ਜੁੱਤੀਆਂ, ਕਾਰਾਂ ਅਤੇ ਸਾਈਕਲਾਂ ਹੁਣ ਸਸਤੇ ਮਿਲਣਗੇ। 2500 ਰੁਪਏ ਜਾਂ ਇਸ ਤੋਂ ਘੱਟ ਕੀਮਤ ਵਾਲੇ ਕੱਪੜਿਆਂ ਅਤੇ ਜੁੱਤੀਆਂ ਤੇ ਹੁਣ 5% GST ਲੱਗੇਗਾ। ਪੰਜਾਬ ਦੇ ਵੇਰਕਾ ਦੁੱਧ ਦੀਆਂ ਕੀਮਤਾਂ ਵੀ ਘੱਟ ਹੋਣਗੀਆਂ। ਮੱਧ ਪ੍ਰਦੇਸ਼ ਦੇ ਸਾਂਚੀ ਘਿਓ ਦੀ ਕੀਮਤ ਵੀ 40 ਰੁਪਏ ਘੱਟ ਹੋ ਜਾਵੇਗੀ। ਕਰਨਾਟਕ ਦਾ ਸਰਕਾਰੀ ਨੰਦਨੀ ਬ੍ਰਾਂਡ ਵੀ ਘਿਓ, ਮੱਖਣ, ਪਨੀਰ ਅਤੇ ਦੁੱਧ ਆਧਾਰਿਤ ਉਤਪਾਦਾਂ ਤੇ ਦਰਾਂ ਘਟਾ ਰਿਹਾ ਹੈ। ਦੇਸ਼ ਦੇ ਸਭ ਤੋਂ ਵੱਡੇ ਡੇਅਰੀ ਉਤਪਾਦਕ ਅਮੂਲ ਨੇ ਮੱਖਣ, ਘਿਓ, ਪਨੀਰ, ਚਾਕਲੇਟ, ਬੇਕਰੀ ਸਨੈਕਸ ਅਤੇ ਜੰਮੇ ਹੋਏ ਭੋਜਨ ਸਮੇਤ 400 ਤੋਂ ਵੱਧ ਉਤਪਾਦਾਂ ਤੇ ਕਟੌਤੀ ਦਾ ਐਲਾਨ ਕੀਤਾ ਹੈ। ਤਿਉਹਾਰਾਂ ਦੇ ਸੀਜ਼ਨ ਵਿੱਚ ਖਰੀਦਦਾਰੀ ਦੀ ਯੋਜਨਾ ਬਣਾ ਰਹੇ ਪਰਿਵਾਰਾਂ ਅਤੇ ਇਲੈਕਟ੍ਰੋਨਿਕਸ ਅਤੇ ਘਰੇਲੂ ਉਪਕਰਨਾਂ ਦੀਆਂ ਕੀਮਤਾਂ 4500 ਤੋਂ 8000 ਘੱਟ ਹੋ ਗਈਆਂ ਹਨ। 25,000 ਤੋਂ ਘੱਟ ਦੇ ਬਜਟ ਰੈਫਰੀਜਰੇਟਰ ਅਤੇ ਸਮਾਰਟਫੋਨ ਵੀ ਛੋਟਾਂ ਦੇਣਗੇ। ਤਿਉਹਾਰਾਂ ਦੇ ਸੀਜ਼ਨ ਦੀ ਖਰੀਦਦਾਰੀ ਦੀ ਯੋਜਨਾ ਬਣਾ ਰਹੇ ਪਰਿਵਾਰਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਮਾਰੂਤੀ ਸੁਜ਼ੂਕੀ ਨੇ ਆਲਟੋ, ਸਵਿਫਟ, ਬਰੇਜ਼ਾ ਅਤੇ ਬਲੈਨੋ ਵਰਗੇ ਮਾਡਲਾਂ ਤੇ ਛੋਟਾਂ ਦਾ ਐਲਾਨ ਕੀਤਾ ਹੈ, ਜਿਸ ਵਿੱਚ 1.2 ਲੱਖ ਤੱਕ ਦੀ ਕਟੌਤੀ ਕੀਤੀ ਗਈ ਹੈ।